ਜੋ ਵੀ ਇਹਨਾਂ ਨੇ ਵਾਅਦੇ ਕੀਤੇ ਸੀ, ਆਹ ਕਰਾਂਗੇ, ਆਹ ਕਰਾਂਗੇ, ਸਭ ਤੋਂ ਉਹਦਾ ਉਲਟ ਕਰ ਰਹੇ ਆ, ਸਾਰਾ ਕੁਝ ਉਲਟ। ਕੀ ਕਹਿੰਦਾ ਹੁੰਦਾ ਸੀ? ਮੇਰੇ ਕੋਲੇ ਹਰਾ ਪੈਨ ਹੈ, ਸਾਡੀ ਸਰਕਾਰ ਰਹੂਗੀ ਪਿੰਡਾਂ ਵਿੱਚ। ਆ ਦਿਖਾਈ ਦਿੱਤਾ ਹੀ ਨਹੀਂ। ਮੈਂ ਉਹੀ ਬੇਨਤੀ ਕਰਨਾ ਹੈ, ਮੁੱਖ ਮੰਤਰੀ ਬਣਨਾ ਸੌਖਾ ਹੈ, ਜ਼ਿੰਮੇਵਾਰੀ ਸੰਭਾਲਣੀ ਬੜੀ ਔਖੀ ਹੈ। ਲੀਡਰ ਇੰਨੀ ਛੇਤੀ ਨਹੀਂ ਬਣ ਸਕਦਾ। ਸੱਤਰ ਸਾਲ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਅਕਾਲੀ ਦਲ ਦੀ ਸੇਵਾ ਕੀਤੀ ਤਾਂ ਉਹ ਉਸ ਪੋਜੀਸ਼ਨ ਤੇ ਪਹੁੰਚੇ। ਪਿੰਡ ਦੇ ਸਰਪੰਚ ਬਣੇ, ਬਲਾਕ ਸੰਮਤੀ ਲੜੇ, ਜ਼ਿਲ੍ਹਾ ਪ੍ਰੀਸ਼ਦ ਲੜ ਕੇ ਹੌਲੀ ਹੌਲੀ ਪੌੜੀਆਂ ਚੜੀਆਂ। ਉਹਨਾਂ ਨੂੰ ਪਤਾ ਸੀ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਕਿਵੇਂ ਕਰਨਾ। ਹੁਣ ਆਹ Bhagwant Mann ਚੁਟਕਲੇ ਸੁਣਾਉਂਦਾ ਸੁਣਾਉਂਦਾ ਆਪਾਂ ਨੂੰ ਸੂਬਾ ਹੀ ਸੰਭਾਲ ਦਿੱਤਾ। ਕੋਈ ਤਜਰਬਾ ਨਹੀਂ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਹੁਣ ਆਪ ਸੋਚੀ ਬੈਠਾ ਕਿ ਮੈਂ ਤਾਂ ਅਗਲੀ ਵਾਰ ਬਣਨਾ ਨਹੀਂ, ਹੁਣ ਲੁੱਟ ਲਓ। ਆਹ ਸ਼ਰਾਬ ਦਾ ਘੁਟਾਲਾ ਜਿਹੜਾ ਕੀਤਾ ਇਹਨਾਂ ਨੇ, ਤਕਰੀਬਨ ਪੰਜ ਸੌ ਕਰੋੜ ਰੁਪਇਆ ਇਹਨਾਂ ਨੇ ਰਿਸ਼ਵਤ ਲਿੱਤੀ ਹੈ। ਸੀਬੀਆਈ ਦੀ ਇਨਕੁਆਇਰੀ ਸ਼ੁਰੂ ਹੋ ਗਈ ਹੈ। ਜਿਵੇਂ ਦਿੱਲੀ 'ਚ ਕੇਜਰੀਵਾਲ ਜਾਊਗਾ, ਮਲਾਹ ਵੀ ਜਾਣ ਵਾਲਾ ਹੀ ਹੈ। ਇਹਨਾਂ ਨੇ ਜਿਹੜਾ ਵੱਡਾ ਹੁਣ ਨੁਕਸਾਨ ਕਰ ਰਹੇ ਹੈ ਕਿ Punjab ਦੇ ਖਜ਼ਾਨੇ ਦਾ ਪੈਸਾ ਵਰਤ ਕੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਦੂਜੇ ਸੂਬਿਆਂ 'ਚ ਕਰ ਰਹੇ ਆ। ਜਿੱਥੇ ਵੀ ਕੇਜਰੀਵਾਲ ਨੇ ਜਾਣਾ, ਉੱਥੇ Punjab ਸਰਕਾਰ ਹਵਾਈ ਜਹਾਜ਼ ਨੂੰ ਕਿਰਾਏ ਤੇ ਲੈਂਦੀ ਹੈ। ਉਹਦੇ ਵਾਸਤੇ ਪਿਛਲੇ ਇੱਕ ਸਾਲ ਦੇ ਅੰਦਰ ਸਵਾ ਸੌ ਕਰੋੜ ਰੁਪਇਆ ਕੱਲਾ ਕਿਰਾਇਆ ਭਰਿਆ ਇਹਨਾਂ ਨੇ।